ये ट्रैक्टर
50-36 है जी।
24 मॉडल है, बिल्कुल नया ट्रैक्टर है। जिस रेट में प्रवीण बाबू ने आपको ट्रैक्टर दिया है, कहीं और मिल जाएगा, ये रेट के मिलेगा कि नहीं मिलेगा?
नहीं मिलेगा।
कितनी कितनी जगह में आप जाकर आए हो कि ये ट्रैक्टर मिले, ये मिल जाए, किसी ने इतनी पैसा मांगा है जितना इस प्रवीण बाबू ने आपको ट्रैक्टर दे दिया?
नहीं, किसी ने।
नहीं मिल रहा है। मैं रिकॉर्डिंग में बोल रहा हूँ, 1 महीने के अंदर अंदर ना पसंद आओ, कोई प्रॉब्लम लगो तो चेंज करके ले जाओ।
पक्का।
सही है बाबू?
सही है।
ऐसा रेट तो नहीं मिलेगा कहीं?
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਤੁਹਾਨੂੰ ਬਈ ਸ਼ਰਮੇ ਨਾਲ ਮਿਲਾਉਣੇ ਆ, ਅੱਗੇ ਦੀ ਜਾਣਕਾਰੀ ਆਪਾਂ ਅੱਗੇ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਆ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਤਾਂ ਬਾਈ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਵੀਰੇ, ਤੇ ਪਟਾਕੇ ਚਲਾਉਣ ਤੋਂ ਬਚੋ, ਕਿਉਂ ਐਤਕੀ ਆਪਾਂ ਇੰਨਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ, ਤੇ ਮੈਂ ਰਾਏ ਦਿੰਨਾ ਕਿ ਨਾ ਚਲਾਓ, ਨਾ ਖੁਸ਼ੀਆਂ ਮਨਾਓ, ਜਿੰਨੀ ਕੁ ਲੋੜ ਆ ਉਨੀ ਕੁ ਮਨਾਓ।
ਹਾਂ ਬਈ।
ਕਿ ਗਲਤ ਗੱਲ ਹੈ ਵੀਰੇ?
ਸਹੀ ਗੱਲ ਹੈ ਬਈ।
ਅੱਜ ਆਪਾਂ ਆਏ ਸੀ ਫਤਿਹਾਬਾਦ ਦੇ ਵਿੱਚ, ਪ੍ਰਵੀਨ ਬਾਬੂ ਕੋਲੇ ਆਏ ਸੀ ਤੇ ਬਾਊ ਦਾ ਟਰੈਕਟਰ ਬੈਠੇ ਬੈਠੇ ਨੇ ਵੇਚਤਾ, ਤੇ ਬਾਊ ਨਾਲ ਗੱਲ ਕਰਾਵਾਂਗੇ ਤੇ ਕਸਟਮਰ ਨਾਲ ਵੀ ਗੱਲ ਕਰਾਵਾਂਗੇ। ਚਲਦੀ ਚਲਦੀ ਵੀਡੀਓ ਦੇ ਵਿੱਚ ਦਿਓ ਵਧਾਈਆਂ ਜੌਂਡੀਅਰ 5036 ਦੀਆਂ। ਤੇ ਬਾਊ ਜੀ ਨਮਸਕਾਰ।
नमस्कार जी।
बाबू जी आ जाओ। भाई जी पहला तो आपको हमारे ट्रैक्टर की बहुत बहुत बधाई हो। हमारा ट्रैक्टर आपके घर जाकर खूब आपको कमाई करके दे, बरकत करे हमारा ट्रैक्टर, ठीक है। ते बाबू जी ये बताओ, खुलकर बोलो, ऐसे मत करो यार।
खुल गया।
बाबू जी कहाँ से आए हो?
सूले कलां।
हाँ जी, हिसार से।
सूले कलां हिसार।
बाबू जी कैसे लगा हमारे बाबू से ट्रैक्टर लेकर?
अच्छा लगा।
अच्छा लगा।
हाँ।
रेट कैसा लगा? रेट ज्यादा सही कैसे लगा?
ना, सही है।
रेट सही है।
सही है।
ये ट्रैक्टर
50-36 है जी।
24 मॉडल है, बिल्कुल नया ट्रैक्टर है। जिस रेट में प्रवीण बाबू ने आपको ट्रैक्टर दिया है, कहीं और मिल जाएगा, ये रेट के मिलेगा कि नहीं मिलेगा?
नहीं मिलेगा।
कितनी कितनी जगह में आप जाकर आए हो कि ये ट्रैक्टर मिले, ये मिल जाए, किसी ने इतनी पैसा मांगा है जितना इस प्रवीण बाबू ने आपको ट्रैक्टर दे दिया?
नहीं, किसी ने।
नहीं मिलेगा?
नहीं।
आप प्रवीण बाबू के ट्रैक्टर और सौदे से खुश हो?
जम्मा खुश।
खुश हो?
जम्मा सही तरीका।
क्या आज मेरे भाई ट्रैक्टर वीडियो देख रहे हैं, आप इनको क्या कहना चाहोगे?
कहना क्या है कि भाई आओ भाई के पास, अच्छा रेट है, अच्छे ट्रैक्टर।
अच्छे ट्रैक्टर, जैसे आपको बोल दिया था बाबू ने, ये ट्रैक्टर ऐसे है ऐसे है, वही है, वैसा ही है ना?
वैसा ही है।
कागज पत्रों का सब मिलेगा।
हाँ।
ट्रैक्टर पर ये
ਨਾ, ਟਰੈਕਟਰ ਦੀ ਜ਼ਿੰਮੇਵਾਰੀ ਆਪਣੀ।
एक बात और है, मैं रिकॉर्डिंग में बोल रहा हूँ, 1 महीने के अंदर अंदर ना पसंद आओ, कोई प्रॉब्लम लगो तो चेंज करके ले जाओ।
पक्का।
सही है बाबू?
सही है।
ऐसा रेट तो नहीं मिलेगा कहीं। लो भाई जी, किसी ने भी ट्रैक्टर लेना हो, कोई भी ट्रैक्टर लेना हो, एक बार फतेहाबाद प्रवीण बाबू जी ਕੋਲੇ ਆ ਕੇ ਦੇਖੋ। ਤੇ ਬਾਬੂ ਜੀ ਆਪਾਂ ਗੱਲ ਕਰਾਉਂਦੇ ਆ। ਪ੍ਰਵੀਨ ਬਾਬੂ ਜੀ ਨਮਸਕਾਰ, ਕੀ ਹਾਲ ਆ ਬਾਬੂ ਜੀ?
ਨਮਸਕਾਰ ਜੀ। ਵਧੀਆ ਜੀ, ਵਧੀਆ।
ਹੋਰ ਠੀਕ ਹੋ?
ਹਾਂਜੀ, ਵਧੀਆ ਸ਼ਰਮਾ ਜੀ।
ਬਾਬੂ ਜੀ ਸਾਡੇ ਵੀਰਾਂ ਨੂੰ ਇਹ ਦੱਸੋ, ਤੁਹਾਡੀ ਪਹਿਲਾਂ ਤਾਂ ਦੁਕਾਨ ਦੱਸੋ, ਤੁਹਾਡੀ ਸ਼ਾਪ ਕਿੱਥੇ ਆ?
ਆਪਣੀ ਦੁਕਾਨ ਹੈ ਜੀ ਫਤਿਹਾਬਾਦ ਆਟੋ ਮਾਰਕੀਟ ਦੇ ਅੰਦਰ, 8 ਨੰਬਰ ਦੁਕਾਨ ਹੈ ਜੀ।
8 ਨੰਬਰ ਦੁਕਾਨ ਜੀ, ਠੀਕ ਹੈ ਜੀ।
ਹਾਂਜੀ।
ਇਹ ਟਾਈਮਿੰਗ ਕੀ ਹੈ ਬਾਬੂ ਜੀ ਤੁਹਾਡੀ ਇੱਥੇ?
ਅਸੀਂ ਮੰਨ ਲਓ ਸਵੇਰੇ 8:30 ਵਜੇ ਦੁਕਾਨ ਖੁੱਲ ਜਾਂਦੀ ਹੈ, ਰਾਤ ਨੂੰ 7 ਵਜੇ ਤੱਕ ਇੱਥੇ ਹੀ ਹੁੰਦੇ ਹਾਂ ਜੀ।
ਹਾਂਜੀ, ਡੇਲੀ ਕੋਈ ਛੁੱਟੀ ਛਾਟੀ ਤਾਂ ਨਹੀਂ?
ਡੇਲੀ ਕੋਈ ਛੁੱਟੀ ਨਹੀਂ ਜੀ ਕਿਸੇ ਪ੍ਰਕਾਰ ਦੀ।
ਬਾਬੂ ਜੀ ਕਿੰਨੇ ਕੁ ਟਰੈਕਟਰ ਹੁੰਦੇ ਤੁਹਾਡੇ ਕੋਲ?
ਸਾਡੇ ਕੋਲ 35-40 ਟਰੈਕਟਰ ਹੁੰਦੇ ਜੀ ਮੌਕੇ ਤੇ।
ਪਹਿਲੀ 40। ਤੇ ਲੋਨ ਫਾਈਨੈਂਸ ਹੋ ਜੂ
ਹਾਂਜੀ ਹਾਂਜੀ, ਹੋ ਜਾਂਦਾ, ਫਾਈਨੈਂਸ ਦੀ ਸੁਵਿਧਾ ਉਪਲਬਧ ਹੈ ਸਾਰੀ।
ਸਭ ਦੀ, ਪੰਜਾਬ, ਹਰਿਆਣਾ, ਰਾਜਸਥਾਨ, ਠੀਕ ਹੈ।
ਹਾਂਜੀ ਹਾਂਜੀ, ਹਰ ਜਗ੍ਹਾ ਕਰਾ ਦਿੰਦੇ ਹਾਂ ਫਾਈਨੈਂਸ।
ਤੇ ਪੁਰਾਣੇ ਕੱਟੇ ਜਾਂਦੇ ਆ?
ਹਾਂਜੀ, ਪੁਰਾਣੇ ਕੱਟੇ ਜਾਂਦੇ ਆ।
ਲੈ ਬਈ ਮਿੱਤਰੋ, ਪੁਰਾਣੇ ਕੱਟੇ ਜਾਂਦੇ ਆ। ਜਿਹੜਾ ਵੀ ਟਰੈਕਟਰ ਲੈਣਾ ਹੋਵੇ ਜਾਇਜ਼ ਰੇਟ ਦੇ ਵਿੱਚ, ਚਾਰ ਜਗ੍ਹਾ ਤੇ ਜਿੱਥੇ ਵੀ ਆਪਦੇ ਏਰੀਏ ਦੇ ਵਿੱਚ ਰੇਟ ਪਤਾ ਕਰਕੇ ਆਇਓ। ਜੇ ਤੁਹਾਡਾ 20 ਤੋਂ 50,000 ਦੇ ਵਿੱਚ ਨਾ ਬਚਤ ਹੋਈ ਤਾਂ ਟਰੈਕਟਰ ਨਾ ਲਿਓ, ਜੇ ਬਚਤ ਹੋਈ ਤਾਂ ਲਿਓ। ਕਿ ਬਾਊ ਜੀ ਜਿੱਦਾਂ ਬਾਊ ਜੀ ਨੇ ਕਹਿਤਾ ਕਿ ਟਰੈਕਟਰ ਇਦਾਂ ਹੀ ਆ, ਤੇ ਇੱਥੋਂ ਜੇ ਓਰੀਜਨਲ ਆ, ਸੀਲਡ ਆ, ਤਾਂ ਸੀਲਡ ਹੀ ਹੋਊਗਾ ਉਹ।
ਨਾ, ਬਿਲਕੁਲ ਜਾਇਜ਼ ਗੱਲ ਹੈ ਜੀ।
ਇਹ ਗੱਲ ਤਾਂ ਕੋਈ ਵੀ ਇੱਕ ਵੀ ਗੱਲ ਬਾਊ ਜੀ ਤੁਹਾਡੇ ਤੋਂ ਨਹੀਂ ਲੁਕਾਉਂਦੇ।
ਨਾ ਜੀ, ਸਹੀ ਗੱਲ ਹੈ। ਨਾ ਨਾ ਜੀ, ਟਰੈਕਟਰ ਦੀ ਤੁਸੀਂ ਦੇਖੋ ਜਮਾ ਨਵਾਂ ਹੀ ਪਿਆ ਹੈ।
ਲੈ ਕੇ ਆ ਮਾੜਾ ਜਿਹਾ ਕੈਮਰਾ, ਦਿਖਾ ਟਰੈਕਟਰ ਯਾਰ, ਭਾਵੇਂ ਹਾਰ ਪਾ ਕੇ ਲੈ ਜਾਓ ਟਰੈਕਟਰ ਤੇ, ਇੰਨਾ ਨਵਾਂ।
ਹਾਂਜੀ,
ਕਿਉਂ ਜੀ?
ਮਾਲਾ ਪਾ ਕੇ ਲੱਗੀ।
ਦੀਵਾਲੀ ਦਾ ਬਾਈ ਮਿੱਤਰੋ ਤੁਹਾਡੀ ਅੱਜ, ਕਿਉਂ ਜੀ? ਮਾਤਾ ਰਾਣੀ ਤੇ ਤੁਹਾਡੇ ਤੇ ਕਿਰਪਾ ਕਰਤੀ ਹੋ ਗਈ ਬਾਬੂ ਜੀ, ਹੈ ਜੀ? ਖੁਸ਼ ਹੋ ਬਾਬੂ ਪ੍ਰਵੀਨ ਦੇ ਸੌਦੇ ਤੋਂ ਤੇ ਬਾਬੂ ਪ੍ਰਵੀਨ ਦੇ ਟਰੈਕਟਰ ਦੇ ਤੋਂ ਖੁਸ਼ ਹੋ? ਬਾਗੋ ਬਾਗੋ ਖੁੱਲ ਕੇ ਬੋਲ ਜਰਾ,
ਜਮਾ ਰਾਜੀ, ਜਮਾ ਰਾਜੀ ਹਾਂ।
ਹੈ ਜੀ? ਰਾਜੀ ਆ ਕਹਿੰਦਾ ਬਾਈ। ਫਤਿਹਾਬਾਦ ਆਟੋ ਮਾਰਕੀਟ ਜਿੱਥੇ ਬਾਈ ਟਰੈਕਟਰਾਂ ਦੀ ਮੰਡੀ ਲੱਗਦੀ ਆ, ਉਹਦੇ ਵਿੱਚ 8 ਨੰਬਰ ਦੁਕਾਨ ਆ ਪ੍ਰਵੀਨ ਬਾਬੂ ਦੀ। ਕੋਈ ਵੀ ਟਰੈਕਟਰ ਲੈਣਾ ਹੋਵੇ, ਠੀਕ ਹੈ, ਇੱਕ ਵਾਰ ਬਾਬੂ ਕੋਲੇ ਦਰਸ਼ਨ ਦੇ ਕੇ ਦੇਖੋ, ਇੱਕ ਵਾਰ ਜ਼ਰੂਰ ਆ ਕੇ ਦੇਖੋ। ਤੇ ਤੁਹਾਨੂੰ ਬਾਬੂ ਜੀ ਨੰਬਰ ਕਿੰਨਾ ਤੁਹਾਡਾ?
90506 65919।
90506 65 919 ਜੀ, ਠੀਕ ਹੈ ਜੀ।
919।
7 ਤੋਂ 7 ਫੋਨ ਲਾ ਸਕਦੇ ਹੋ, ਉਸ ਤੋਂ ਬਾਅਦ ਨਹੀਂ ਲਾਉਣਾ।
ਹਾਂਜੀ,
ਕਿ ਗਲਤ ਗੱਲ ਹੈ ਜੀ? ਕੋਈ ਵੀ ਟਰੈਕਟਰ ਲੈਣਾ ਹੋਵੇ ਪੁਰਾਣਾ, ਹਰ ਤਰ੍ਹਾਂ ਦਾ ਟਰੈਕਟਰ ਫਤਿਹਾਬਾਦ ਦੇ ਵਿੱਚੋਂ ਮਿਲੂ ਜਾਇਜ਼ ਰੇਟ ਦੇ ਵਿੱਚ। ਕਾਪੀ ਕਾਗਜ਼ਾਂ ਦੀ ਕੱਲੀ ਕੱਲੀ ਚੀਜ਼ ਦੀ ਜ਼ਿੰਮੇਵਾਰੀ ਹੋਊਗੀ।
ਫੁੱਲ ਹਰ ਪ੍ਰਕਾਰ ਦੀ ਜ਼ਿੰਮੇਵਾਰੀ ਹੈ ਜੀ।
ਲੋਨ ਫਾਈਨੈਂਸ ਖੁਦ ਕਰਾ ਕੇ ਦੇਣਗੇ।
ਹਾਂਜੀ ਹਾਂਜੀ
ਪੁਰਾਣਾ ਟਰੈਕਟਰ ਜਿੰਨੇ ਦਾ ਹੋਊਗਾ ਓਨੇ ਦਾ ਹੀ ਕੱਟਿਆ ਜਾਊਗਾ।
ਹਾਂਜੀ ਹਾਂਜੀ, ਨਾ ਠੀਕ ਆ,
ਤੇ ਗਲਤ ਗੱਲ ਹੈ ਜੀ? ਜਾਇਜ਼ ਰੇਟ ਲੈਣਾ ਤਾਂ ਫਤਿਹਾਬਾਦ ਆ ਜਾਓ 8 ਨੰਬਰ ਦੁਕਾਨ ਤੇ।
ਤੇ ਜੈ ਦੀ ਦੇਣਾ।
ਕਿ ਬਾਊ ਗਲਤ ਹੈ?
ਨਾ, ਸਹੀ ਹੈ ਜੀ।
ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਨਾ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ।
Follow Desi Hood TV। ਮੇਰਾ ਮੋਬਾਈਲ ਨੰਬਰ 947884545, ਦੂਜਾ ਨੰਬਰ 8872945। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਬਾਈ ਜੀ ਵਧਾਈਆਂ ਤੁਹਾਨੂੰ
ਮਿਹਰਬਾਨੀ
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਜੀ।
ਵਧਾਈਆਂ ਵਧਾਈਆਂ।
Thank you ਬਾਊ ਜੀ, ਮਿਹਰਬਾਨੀ ਜੀ।
ਹੈਲੋ। ਹਾਂਜੀ।